ਤੇ ਆਹ ਰਾਜ ਬੱਸ ਲੱਗ ਰਹੀ ਆ ਆਪਣਾ ਬਠਿੰਡੇ ਵਾਲੇ ਪਾਸੇ ਨੂੰ। ਤੇ ਇਹ ਜਿਹੜਾ ਰੋਡ ਆ, ਉਹ ਸਾਹਮਣੇ ਜਿਹੜਾ ਬੱਸ ਸਟੈਂਡ ਆ, ਉਹ ਹੈਗਾ ਸਿਟੀ ਬੱਸਾਂ ਦਾ, ਤੇ ਇਹ ਰੋਡ ਜਿਹੜਾ ਰੇਲਵੇ ਸਟੇਸ਼ਨ ਨੂੰ ਜਾ ਵੜਦਾ ਵਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕਾਊਂਟਰ ਇਹਦੇ ਕਿੰਨੇ ਆ, ਸਾਰੇ ਅੱਜ ਦਿਖਾਉਣੇ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਸ਼੍ਰੀ ਅਮ੍ਰਿਤਸਰ ਸਾਹਿਬ ਜੀ ਦਾ ਜਿਹੜਾ ਬੱਸ ਸਟੈਂਡ, ਤੇ ਸਾਰਾ ਤੁਹਾਨੂੰ ਆਪਾਂ ਵਿਊ ਦਿਖਾਵਾਂਗੇ, ਤੇ ਬਣੇ ਰਿਹਾ ਅੱਜ ਵਲੌਗ ਦੇ ਨਾਲ। ਇਹ ਹੈਗਾ ਸ਼੍ਰੀ ਅਮ੍ਰਿਤਸਰ ਸਾਹਿਬ ਜੀ ਦੇ ਬੱਸ ਸਟੈਂਡ ਦੀ ਐਂਟਰੀ ਇੱਧਰਲੇ ਪਾਸੋਂ ਆ। ਤੇ ਆਹ ਦੇਖੋ, ਸਾਰੀ ਜਿਹੜੀ ਸੜਕ ਆ ਇਹ ਆਟੋਆਂ ਨਾਲ ਭਰੀ ਪਈ ਆ। ਇੱਧਰਲੇ ਵੇਖੋ, ਜਿੱਧਰਲੇ ਪਾਸੇ ਮਰਜ਼ੀ ਦੇਖ ਲਓ ਬਾਈ ਜੀ, ਇਹੀ ਤੁਰੇ ਫਿਰਦੇ ਆਟੋ ਬਾਹੂਬਲੀ। ਇਹ ਬੱਸਾਂ ਦਾ ਵੜਨਾ ਹੋਇਆ ਪਿਆ ਬਹੁਤ ਔਖਾ। ਤੇ ਇਧਰਲੇ ਪਾਸੇ ਆਟੋ ਲੱਗੇ ਪਏ ਆ, ਤੇ ਨਾਲ ਹੀ ਸਾਹਮਣੇ ਜਿਹੜੇ ਮਿੰਨੀ ਬੱਸਾਂ ਵਾਲੇ ਜਿਹੜੀ ਐਂਟਰੀ ਆ, ਰੋਡ ਆ, ਆ ਸਾਹਮਣੇ ਇਧਰਲੇ ਪਾਸੇ ਦੀ ਮਿੰਨੀ ਬੱਸਾਂ ਜਾਂਦੀਆਂ ਅੰਦਰਲੇ ਪਾਸੇ, ਤੇ ਇਧਰਲੇ ਪਾਸੇ ਦੀਆਂ ਵੱਡੀਆਂ ਗੱਡੀਆਂ ਜਿਹੜੇ ਐਂਟਰ ਹੁੰਦੀਆਂ ਆ, ਬੱਸਾਂ ਇੱਧਰ ਨੂੰ ਮੁੜ ਜਾਣਗੀਆਂ। ਹੁਣ ਹਰਿਆਣਾ ਡਿਪੂ ਦੀ ਬੱਸ ਪੰਚਕੂਲੇ ਤੋਂ ਆਈ ਆ ਤੇ ਇਹ ਵੀ ਜਿਹੜੀ ਇੱਥੇ ਆਉਂਦੀ ਆ, ਤੇ ਇੱਥੇ ਗਾਂਹ ਅੱਡਾ ਫੀਸ ਲਈ ਜਾਂਦੀ ਆ, ਇੱਥੇ ਐਂਟਰੀ ਹੁੰਦੀ ਆ। ਤੇ ਇਧਰਲੇ ਪਾਸੇ ਬਈ ਇਹ ਬਣੀਆਂ ਹੋਈਆਂ ਕੰਟੀਨਾਂ ਆ ਸਾਹਮਣੇ ਤੁਸੀਂ ਦੇਖੋ, ਖਾਣ ਪੀਣ ਵਾਸਤੇ ਜਿਹੜਾ ਸਮਾਨ ਤੁਹਾਨੂੰ ਹਰ ਇੱਕ ਜਗ੍ਹਾ ਤੇ ਮਿਲ ਜੂਗਾ। ਜੁੱਤੀਆਂ ਗੰਢਣ ਵਾਲੇ ਵੀ ਬੈਠੇ ਆ ਥਾਂ ਥਾਂ ਤੇ। ਤੇ ਇੱਥੇ ਐਂਟਰੀ ਹੁੰਦੀ ਹੈ ਬੱਸਾਂ ਦੀ, ਐਂਟਰੀ ਪਵਾ ਕੇ ਜਾਂਦੇ ਆ। ਤੇ ਸੇਲਾਂ ਵੀ ਲੱਗੀਆਂ ਪਈਆਂ ਇੱਥੇ ਕੱਪੜਿਆਂ ਦੀਆਂ। ਤੇ ਇਧਰਲੇ ਪਾਸੇ ਉਹ ਬੱਸਾਂ ਖੜੀਆਂ ਬਈ ਜਿਨ੍ਹਾਂ ਦਾ ਹਜੇ ਟਾਈਮ ਨਹੀਂ ਲੱਗਾਗਾ, ਤੇ ਉਹਨਾਂ ਨੇ ਹਜੇ ਰੁੱਕ ਕੇ ਜਾਣਾ, ਤੇ ਉਹ ਇੱਕ ਸਾਈਡ ਤੇ ਲਾ ਲੈਂਦੇ ਇਧਰਲੇ ਪਾਸੇ। ਤੇ ਇਧਰਲੇ ਪਾਸੇ ਇੱਕ ਬਣੇ ਹੋਏ ਆ ਬਾਥਰੂਮ ਆ ਸਾਹਮਣੇ ਦੇਖੋ, ਇੱਥੇ ਬਾਈ ਨੇ ਦੋ ਦੋ ਸੌ ਰੁਪਏ ਦੇ ਵਿੱਚ ਸੇਲ ਲਾਈ ਹੋਈ ਆ। ਦੇਖੋ ਇਧਰਲੇ ਪਾਸੇ ਇੱਕ ਨੰਬਰ ਕਾਊਂਟਰ ਇੱਥੋਂ ਸ਼ੁਰੂ ਹੋ ਜਾਂਦਾ ਜੀ, ਫਿਰੋਜ਼ਪੁਰ ਤੋਂ ਗੰਗਾ ਨਗਰ, ਮੁਕਤਸਰ, ਹਿਸਾਰ। ਤੇ ਇਹ ਜਿਹੜੀ ਰੋਡਵੇਜ ਆ ਇਹ ਗੰਗਾ ਨਗਰ ਨੂੰ ਜਾ ਰਹੀ ਆ। ਤੇ ਇਧਰਲੇ ਪਾਸੇ ਸਾਹਮਣੇ ਹੈਗਾ ਮੋਗਾ ਤੇ ਹਿਸਾਰ ਵਾਲੀ ਆ, ਤੇ ਤਿੰਨ ਨੰਬਰ ਤੇ ਫਰੀਦਕੋਟ ਤੇ ਬਠਿੰਡਾ, ਤੇ ਉਧਰਲੇ ਪਾਸੇ ਨੂੰ ਜਾਂਦੀ ਆ। ਤੇ ਆਹ ਬੱਸਾਂ ਵੇਖ ਲਓ ਇਧਰਲੇ ਪਾਸੇ ਵੀ ਲੱਗੀ ਜਾਂਦੀਆਂ ਇਹ ਰੋਡਵੇਜ ਤੇ। ਬੀਬੀਆਂ ਜਿਹੜੀਆਂ ਇੱਥੇ ਵੇਟਿੰਗ ਹੋਣ ਵੇਟਿੰਗ ਕਰਨ ਵਾਸਤੇ ਇੱਥੇ ਮਤਲਬ ਸੀਟਾਂ ਲੱਗੀਆਂ ਹੋਈਆਂ ਸਾਹਮਣੇ। ਤੇ ਚਾਰ ਨੰਬਰ ਤੋਂ ਤਰਨ ਤਾਰਨ, ਚੋਹਲਾ ਸਾਹਿਬ, ਗੋਇੰਦਵਾਲ ਸਾਹਿਬ। ਤੇ ਇਹਦੇ ਆਪਾਂ ਤੁਹਾਨੂੰ ਸਾਰੇ ਕਾਊਂਟਰ ਦੱਸਾਂਗੇ ਕਿੰਨੇ ਕਾਊਂਟਰ ਆ।
ਤੇ ਇਧਰਲੇ ਪਾਸੇ ਲੱਗੀਆਂ ਹੋਈਆਂ ਪ੍ਰਾਈਵੇਟ ਬੱਸਾਂ। ਤੇ ਇਧਰਲੇ ਪਾਸੇ ਦੇਖੋ ਬਾਈ ਜੀ, ਤੁਹਾਨੂੰ ਕੰਟੀਨਾਂ ਵੀ ਥਾਂ ਥਾਂ ਤੇ ਜਿਹੜੀਆਂ ਮਿਲ ਜਾਣਗੀਆਂ, ਖਾਣ ਪੀਣ ਵੱਲੋਂ ਵੀ ਕੋਈ ਮਤਲਬ ਥੋੜ ਨਹੀਂ ਇਸ ਬੱਸ ਸਟੈਂਡ ਤੇ। ਸਾਹਮਣੇ ਜਿਹੜਾ ਇਹ ਰੇਲਵੇ ਵਾਲਾ ਜਿਹੜਾ ਆਪਣਾ ਰੋਡ ਜਾਂਦਾ ਵਾ, ਰੇਲਵੇ ਸਟੇਸ਼ਨ ਨੂੰ ਜਾਂਦਾ ਵਾ, ਤੇ ਆਹ ਰਾਜ ਬੱਸ ਲੱਗ ਰਹੀ ਆ ਆਪਣਾ ਬਠਿੰਡੇ ਵਾਲੇ ਪਾਸੇ ਨੂੰ। ਤੇ ਇਹ ਜਿਹੜਾ ਰੋਡ ਆ, ਉਹ ਸਾਹਮਣੇ ਜਿਹੜਾ ਬੱਸ ਸਟੈਂਡ ਆ ਉਹ ਹੈਗਾ ਸਿਟੀ ਬੱਸਾਂ ਦਾ, ਤੇ ਇਹ ਰੋਡ ਜਿਹੜਾ ਰੇਲਵੇ ਸਟੇਸ਼ਨ ਨੂੰ ਜਾ ਵੜਦਾ ਵਾ। ਤੇ ਪਟਿਆਲਾ, ਦਿੱਲੀ, ਲੁਧਿਆਣੇ ਵਾਲਾ ਤੇ ਚੰਡੀਗੜ੍ਹ ਵਾਇਆ ਨਵਾਂ ਸ਼ਹਿਰ, ਜਲੰਧਰ। ਤੇ ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾਉਣੇ, ਬਾਕੀ ਬਾਈ ਤੁਹਾਨੂੰ ਮੋਟਾ ਮੋਟਾ ਜਿਹਾ ਵਿਊ ਸਾਰਾ ਦਿਖਾ ਦਿੰਨੇ ਆ। ਇੱਥੋਂ ਦਸ ਨੰਬਰ ਤੋਂ ਜਲੰਧਰ, ਅੰਬਾਲਾ, ਦਿੱਲੀ ਨੂੰ ਬੱਸਾਂ ਜਾਂਦੀਆਂ, ਤੇ ਹਰ ਇੱਕ ਕਾਊਂਟਰ ਦੇ ਮਗਰ ਖਾਣ ਪੀਣ ਵਾਲਾ ਸਮਾਨ ਵਾਧੂ। ਤੇ ਗਿਆਰਾਂ ਨੰਬਰ ਤੋਂ ਫੇਰ ਜਲੰਧਰ ਨੂੰ। ਤੇ ਜੇ ਕਿਸੇ ਨੇ ਮਾਲਾ ਗਾਰਡ ਪਵਾਉਣੇ ਆ ਤੇ ਬਾਈ ਕੋਲੇ ਇੱਥੇ ਗਾਰਡ ਰੱਖੀ ਬੈਠਾ ਵਾ, ਤੁਸੀਂ ਫੋਨ ਤੇ ਕਵਰ ਪਵਾ ਸਕਦੇ ਹੋ। ਤੇ ਇਧਰਲੇ ਪਾਸੇ ਦਿਖਾਉਣੇ ਆ ਵੀ ਪਿਛਲੇ ਪਾਸੇ ਬਹੁਤ ਵੱਡਾ ਇਹ ਜਿਹੜਾ ਹੈਗਾ ਆਪਣਾ ਬੱਸ ਸਟੈਂਡ ਆ। ਤੇ ਇਧਰਲੇ ਪਾਸੇ ਬਾਈ ਰੱਖੀ ਬੈਠਾ ਕੱਪੜੇ। ਇਧਰਲੇ ਪਾਸੇ ਹੈਗੇ ਆ ਬਾਈ ਜੀ ਮਿੰਨੀਆਂ ਬੱਸਾਂ ਵਾਲੇ ਕਾਊਂਟਰ, ਇਹ ਅੜਤਾਲੀ ਨੰਬਰ ਤੱਕ ਆ। ਸੋ ਹੈਗਾ ਬਾਬਾ ਬੁੱਢਾ ਸਾਹਿਬ ਝਬਾਲ, ਇਧਰਲੇ ਪਾਸੇ ਨੂੰ ਬੱਸਾਂ ਜਾਂਦੀਆਂ। ਇੱਥੇ ਵੀ ਕੰਟੀਨਾਂ, ਜੁੱਤੀ ਗੰਢਣ ਵਾਲੇ ਤੁਹਾਨੂੰ ਆਮ ਹੀ ਮਿਲ ਜਾਣਗੇ।
ਆ ਜਿਹੜੇ ਖਾਨੇ ਖਾਲੀ ਆ ਨਾ, ਇਹ ਗੱਡੀਆਂ ਨਹੀਂ ਆਉਂਦੀਆਂ, ਮਤਲਬ ਸਵਾਰੀ ਨਹੀਂ ਹੈਗੀ।
ਅੱਛਾ
ਤੈਨੂੰ ਸਾਰੇ ਕਾਊਂਟਰ ਪਾਉਣੇ ਨਾ।
ਅੱਛਾ ਅੱਛਾ ਤੇ ਇਹ ਦਸ ਗਿਆਰਾਂ ਕਾਊਂਟਰ ਹੈਗੇ ਜਿਹੜੇ ਇੱਥੇ ਜੀ ਮਿੰਨੀਆਂ ਵਾਲੇ, ਤੇ ਟੋਟਲ ਕਾਊਂਟਰ ਬਾਪੂ ਪਚਵੰਜਾ ਹਨਾ? ਟੋਟਲ ਵੱਡੇ ਵਾਲੇ, ਛੋਟੇ ਵਾਲੇ ਪਚਵੰਜਾ ਕਾਊਂਟਰ ਆ ਸ਼੍ਰੀ ਅੰਮ੍ਰਿਤਸਰ ਬੱਸ ਸਟੈਂਡ ਦੇ। ਤੇ ਇੱਥੋਂ ਲਗਭਗ ਹਰ ਇੱਕ ਹਰ ਇੱਕ ਏਰੀਏ ਨੂੰ ਜਾਂਦੀ ਨਹੀਂ ਬੱਸ ਹਨਾ ਬਈ, ਇੰਡੀ ਪੰਜਾਬ ਦੇ ਹਰ ਇੱਕ ਏਰੀਏ 'ਚ,
ਹਰ ਇੱਕ ਪੰਜਾਬ ਦੇ ਹਰ ਇੱਕ, ਹਿਮਾਚਲ ਚ ਵੀ ਜਾਂਦੇ ਆ, ਮਣੀਕਰਨ ਆ, ਹਮੀਰਪੁਰ, ਮਣੀਕਰਨ, ਅਨੰਦਪੁਰ ਸਾਹਿਬ,
ਹਿਮਾਚਲ 'ਚ ਵੀ ਜਾਂਦੀਆਂ, ਹਰਿਆਣੇ 'ਚ ਵੀ, ਰਾਜਸਥਾਨ ਨੂੰ ਵੀ, ਹਾਂ ਸਾਰੇ ਪਾਸੇ ਨੂੰ ਬਾਪੂ ਕਹਿੰਦਾ ਬੱਸਾਂ ਜਾਂਦੀਆਂ। ਬਾਪੂ ਡਲਹੌਜੀ ਵਾਲੇ ਪਾਸੇ ਨੂੰ, ਸਾਰੇ ਪਾਸੇ ਨੂੰ ਜਾਂਦੀਆਂ, ਜੰਮੂ ਵਾਲੇ ਪਾਸੇ ਨੂੰ ਵੀ ਹਨਾ ਬਈ।
ਡਲਹੌਜ਼ੀ ਨੂੰ ਵੀ, ਡਲਹੌਜ਼ੀ ਨੂੰ ਵੀ,
ਇਹ ਅੰਮ੍ਰਿਤਸਰ ਦਾ ਇਹ ਜਿਹਾ ਜਿਹੜਾ ਬੱਸ ਸਟੈਂਡ ਆ ਬਈ, ਇੱਥੋਂ ਹਰ ਇੱਕ ਪਾਸੇ ਨੂੰ ਪੰਜਾਬ 'ਚ ਜਿੱਥੋਂ ਮਰਜ਼ੀ ਜਾ ਵੜੋ, ਤੁਹਾਨੂੰ ਇੱਥੋਂ ਬੱਸ ਡਾਇਰੈਕਟ ਸਿੱਧੀ ਬੱਸ ਮਿਲ ਜਾਊ ਮਿਲ ਜਾਊਗੀ।
ਜੰਮੂ ਜੰਮੂ ਕਟਰਾ ਵੀ ਆ, ਜੰਮੂ ਕਟਰਾ।
ਜੰਮੂ ਕਟਰਾ ਵੀ ਜਾਂਦੀ ਆ, ਹਾਂਜੀ। ਤੇ ਇਧਰਲੇ ਪਾਸੇ ਜਿਹੜੀਆਂ ਐਕਸਟਰਾ ਬੱਸਾਂ ਖੜੀਆਂ, ਜਿਨ੍ਹਾਂ ਦਾ ਟਾਈਮ ਨਹੀਂ ਹਜੇ ਲੱਗਾਗਾ, ਤੇ ਜਾਂ ਮੰਨ ਕੇ ਚੱਲੋ ਕਹਿ ਦਈਏ ਵੀ ਇਹਨਾਂ ਦਾ ਹਜੇ ਟਾਈਮ ਹੈ ਹੋਇਆ ਨਹੀਂਗਾ, ਇਹ ਬੱਸਾਂ ਜਿਹੜੀਆਂ ਇਧਰਲੇ ਪਾਸੇ ਖੜੀਆਂ ਹੋਈਆਂ। ਟੋਟਲ ਪਚਵੰਜਾ ਕਾਊਂਟਰ ਇਸ ਬੱਸ ਸਟੈਂਡ ਦੇ ਵੀਰੇ। ਤੇ ਇਧਰਲੇ ਪਾਸੇ ਆ ਜਾਂਦਾ ਜਿਹੜਾ ਬੱਸਾਂ ਬਾਹਰ ਨਿਕਲਦੀਆਂ, ਉਹ ਇਸ ਸਾਈਡ ਨਿਕਲਦੀਆਂ ਜਦੋਂ ਬੱਸਾਂ ਦਾ ਟਾਈਮ ਹੋ ਜਾਂਦਾ। ਇਹ ਹੈਗਾ ਰਸਤਾ ਜਿਹੜਾ ਬੱਸਾਂ ਦੇ ਆਉਣ ਵਾਸਤੇ, ਜਿੱਧਰਲੇ ਪਾਸੇ ਦੀ ਬੱਸਾਂ ਨਿਕਲਦੀਆਂ। ਤੇ ਐਂਟਰੀ ਤੁਹਾਨੂੰ ਆਪਾਂ ਦਿਖਾਈ ਸੀ ਦੂਜੇ ਪਾਸੇ ਦੀ, ਤੇ ਇਧਰਲੇ ਪਾਸੇ ਦੀ ਜਿਹੜਾ ਬੱਸਾਂ ਦਾ ਬਾਹਰ ਜਾਣ ਦਾ ਰਸਤਾ ਹੈਗਾ ਵਾ। ਤੇ ਇਧਰਲੇ ਪਾਸੇ ਵੀ ਬਈ ਐਂਟਰੀ ਪੈਂਦੀ ਆ ਬੱਸਾਂ ਦੀ, ਤੇ ਸ਼ਾਇਦ ਇਹ ਬੰਦ ਕੀਤੇ ਹੋਏ ਕਾਊਂਟਰ।
ਨਹੀਂ ਹੈਗੀ। ਇੱਧਰਲੇ ਪਾਸੇ ਸਿੱਧਾ ਖੋਲਾ ਕੀਤਾ ਹੋਇਆ ਕੰਮ, ਤੇ ਪਰਚੀ ਲੈ ਕੇ ਕਨੈਕਟਰ ਜਿਹੜੇ ਬੱਸਾਂ 'ਚ ਚੜ੍ਹਦੇ ਆ। ਇਹ ਹੈਗਾ ਬਾਹਰ ਨਿਕਲਣ ਵਾਲਾ ਰਸਤਾ। ਇੱਧਰਲੇ ਪਾਸੇ ਦੀ ਬੱਸਾਂ ਨਿਕਲ ਕੇ ਜਾਂਦੀਆਂ ਜਿਹੜੇ ਪਾਸੇ ਨੂੰ ਰੂਟ ਤੇ ਜਾਣਾ, ਤੇ ਇੱਧਰਲੇ ਪਾਸੇ ਨੂੰ ਨਿਕਲ ਜਾਂਦੀਆਂ ਜਿਨ੍ਹਾਂ ਨੇ ਜਾਣਾ ਆਪਦੇ ਆਪਦੇ ਰੂਟ ਤੇ। ਇਹ ਰਸਤਾ ਜਿਹੜਾ ਬੱਸਾਂ ਦੇ ਬਾਹਰ ਨਿਕਲਣ ਵਾਲਾ ਵਾ। ਇੱਧਰਲੇ ਪਾਸੇ ਵੀ ਤੁਹਾਨੂੰ ਬਈ ਆਟੋ ਵਾਧੂ ਮਿਲ ਜਾਣਗੇ ਜੇ ਤੁਸੀਂ ਕਿਸੇ ਪਾਸੇ ਜਾਣਾ, ਜਾਂ ਇੱਧਰਲੇ ਪਾਸੇ ਦੀ ਤੁਸੀਂ ਬੱਸ ਤੇ ਚੜ੍ਹਨਾ ਸ਼ਾਰਟਕਟ, ਬਈ ਬੱਸ ਅੱਡੇ 'ਚ ਨਹੀਂ ਜਾਣਾ ਚਾਹੁੰਦੇ ਤਾਂ ਤੁਸੀਂ ਇੱਧਰਲੇ ਪਾਸੇ ਆ ਕੇ ਜਿਹੜਾ ਬੱਸਾਂ ਤੇ ਚੜ੍ਹ ਸਕਦੇ ਹੋ। ਉਹ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਵਾ ਜਿਹੜਾ ਸ਼੍ਰੀ ਅਮ੍ਰਿਤਸਰ ਸਾਹਿਬ ਜੀ ਦਾ ਬੱਸ ਸਟੈਂਡ, ਤੇ ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ ਤੇ ਜਰੂਰ ਜਿਹੜਾ ਕਮੈਂਟ ਕਰਕੇ ਦੱਸਿਆ ਜੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਿਹੜਾ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਆਪਾਂ ਮਿਲਾਂਗੇ ਨਵੇਂ ਵਲੌਗ ਦੇ ਨਾਲ ਫਿਰ।